ਹੁਣੇ ਹੁਣੇ ਖਬਰ ਆ ਰਹੀ ਹੈ ਧੂਰੀ ਤੋਂ, ਜਿੱਥੇ ਦੋ ਕਾਰਾਂ ਦੀ ਆਪਸੀ ਟੱਕਰ ਹੋਈ ਹੈਗੀ, ਜਿਸ ਦੇ ਵਿੱਚ ਦੋਨੇ ਵਾਹਨ ਕਾਫੀ ਨੁਕਸਾਨੇ ਗਏ ਨੇਗੇ। ਇਹ ਟੱਕਰ ਧੂਰੀ ਓਵਰਬ੍ਰਿਜ ਦੇ ਕੋਲ ਨਜ਼ਦੀਕ ਗੁਰਦੁਆਰਾ ਸਾਹਿਬ ਦੇ ਹੋਈ ਹੈ ਜੀ। ਤੇ ਦੱਸਿਆ ਜਾ ਰਿਹਾ ਚਸ਼ਮਦੀਦਾਂ ਦੇ ਮੁਤਾਬਕ ਕਿ ਇਹਨਾਂ ਦੇ ਵਿੱਚੋਂ ਇੱਕ ਕਾਰ ਜੋ ਕਿ ਲੁਧਿਆਣਾ ਸਾਈਡ ਤੋਂ ਆ ਰਹੀ ਸੀ, ਜੋ ਕਿ ਲੋਡਡ ਸੀ ਤੇ ਓਵਰਬ੍ਰਿਜ ਵੱਲ ਚੜ੍ਹ ਰਹੀ ਸੀ, ਇਸ ਦਾ ਹਰਿਆਣਾ ਨੰਬਰ ਹੈਗਾ ਤੇ ਇੱਕ ਟੈਕਸੀ ਗੱਡੀ ਹੈਗੀ। ਤੇ ਦੂਸਰੀ ਗੱਡੀ ਜੋ ਇਨੋਵਾ ਗੱਡੀ ਦੱਸੀ ਜਾ ਰਹੀ ਆ, ਉਹ ਓਵਰਬ੍ਰਿਜ ਤੋਂ ਆਪਣੀ ਰਾਈਟ ਸਾਈਡ ਵੱਲ ਟਰਨ ਕਰ ਰਹੀ ਸੀ, ਤਾਂ ਅਚਾਨਕ ਇਹਨਾਂ ਦੋਨਾਂ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੁੰਦੀ ਆ ਤੇ ਇਹਨਾਂ ਦਾ ਨੁਕਸਾਨ ਹੁੰਦਾ ਗਾ। ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੇ ਚੋਟ ਆਈ ਹੈਗੀ, ਜਿਸ ਨੂੰ ਕਿ ਸਿਵਲ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਗਾ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਮਾਮਲੇ ਦੀ ਜਾਂਚ ਕਰ ਰਿਹਾ ਗਾ ਤੇ ਪੁਲਿਸ ਮੁਤਾਬਕ ਜੋ ਬਣਦੀ ਅਗਲੀ ਕਾਰਵਾਈ ਆ, ਉਹ ਅਮਲ ਦੇ ਵਿੱਚ ਲਿਆਂਦੀ ਜਾਊਗੀ। ਫਿਲਹਾਲ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਟ੍ਰੈਫਿਕ ਕਲੀਅਰ ਕਰਵਾਈ ਜਾ ਰਹੀ ਹੈਗੀ ਤੇ ਵਾਹਨਾਂ ਨੂੰ ਸੜਕ ਦੇ ਇੱਕ ਸਾਈਡ ਤੇ ਕੀਤਾ ਗਿਆ ਤੇ ਜ਼ਖਮੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਉਹ ਤੁਹਾਨੂੰ ਸੁਣਾਉਂਦੇ ਆਂਗੇ ਪੁਲਿਸ ਕਰਮਚਾਰੀ ਦਾ ਬਿਆਨ ਜੋ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਦਿੱਤਾ ਗਾ।
ਸਰ, ਜੋ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤੇ ਸਿਟੀ ਧੂਰੀ ਮੁਨਸ਼ੀ ਦਾ ਮੈਨੂੰ ਫੋਨ ਆਇਆ ਵੀ ਉੱਥੇ ਇੱਕ ਐਕਸੀਡੈਂਟ ਹੋਇਆ, ਤਾਂ ਮੈਂ ਆਪਦੀ ਟੀਮ ਸਮੇਤ ਮੌਕੇ ਤੇ ਪਹੁੰਚਿਆ ਤੇ ਇੱਥੇ ਆ ਕੇ ਦੇਖਿਆ ਵੀ ਐਕਸੀਡੈਂਟ ਹੋਇਆ ਦੋ ਗੱਡੀਆਂ ਦਾ ਆਪਸ ਵਿੱਚ। ਇੱਕ ਗੱਡੀ ਲੋਡ ਹੈ, ਦੂਸਰੀ ਗੱਡੀ ਆਪਦੀ ਟਰਨ ਲੈ ਰਹੀ ਸੀ ਤੇ ਉਹਨਾਂ ਵਿੱਚੋਂ ਇੱਕ ਬੰਦੇ ਦੇ ਸੱਟ ਲੱਗੀ ਹੈ, ਉਹਨੂੰ ਅਸੀਂ ਸਿਵਲ ਹਸਪਤਾਲ ਧੂਰੀ ਦਾਖਲ ਕਰਾਇਆ ਤੇ ਹੁਣ ਜੋ ਅਗਲੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਊ ਤੇ ਥਾਣੇ ਇਤਲਾਹ ਦੇ ਦਿੱਤੀ ਗਈ ਹੈ।
ਗੱਡੀਆਂ ਕਿੱਧਰੋਂ ਕਿੱਧਰ ਆ ਰਹੀਆਂ ਸੀ?
ਗੱਡੀਆਂ ਰੋਡ ਤੋਂ ਕਲੀਅਰ, ਰੋਡ ਕਲੀਅਰ ਕਰਾਤਾ, ਸਾਈਡ ਤੇ ਕਰਾ ਕੇ ਤੇ ਅਗਲੀ ਕਾ- ਕਾਰਵਾਈ ਜਾਰੀ ਹੈ।
ਕਿੱਧਰੋਂ ਕਿੱਧਰੋਂ ਆ ਰਹੀਆਂ ਸੀ ਗੱਡੀਆਂ ਜੀ?
ਇਹ ਇੱਕ ਗੱਡੀ ਤਾਂ ਆ ਰਹੀ ਸੀ ਜੀ ਅ, ਆਪਣੇ ਲੁਧਿਆਣੇ ਵਾਲੇ ਕੰਨੀਓਂ ਜਿਹੜੀ ਲੋਡ ਹੈ, ਦੂਸਰੀ ਸੰਗਰੂਰ ਤੋਂ ਆਪਦੀ ਅ, ਆਪਦੇ ਘਰ ਨੂੰ ਮੁੜ ਰਹੀ ਸੀ।
ਜੀ।
ਹਾਂਜੀ, ਜੋ ਹਾਂ ਮੌਕੇ ਤੇ ਹੋਊ ਆਈਓ ਦੇਖ ਕੇ ਅਗਲੀ ਕਾਰਵਾਈ ਕੀਤੀ ਜਾਊ।
ਹੋਰ ਤਾਂ ਨਹੀਂ ਕਿਸੇ ਦੇ ਸੱਟ ਫੇਟ ਲੱਗੀ?
ਨਹੀਂ ਜੀ, ਇੱਕ ਬੰਦੇ ਦੇ ਜਿਹੜਾ ਇੰਜਰਡ ਆ ਉਹਨੂੰ ਅਸੀਂ ਦਾਖਲ ਕਰਾਇਆ ਜੀ।